है। जिस जहां पे बच्चों को कुटाना ये वही है, मिट्टी कह देती है टिकाना ये वही है। ਅੱਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਚ ਆ ਗਏ। ਇਸ ਗੜ੍ਹੀ ਦਾ ਥੋੜ੍ਹਾ ਜਿਹਾ ਨਕਸ਼ਾ ਤੁਹਾਡੇ ਨਾਲ ਸਾਂਝਾ ਕਰ ਲਵਾਂ ਤਾਂ ਕਿ ਗੱਲ ਤੋਰਨੀ ਅੱਗੇ ਸੌਖੀ ਰਹਿ ਜਾਏ। ਜਿਵੇਂ ਮੰਨ ਲਓ ਵੀ ਦਰਬਾਰ ਸਾਹਿਬ ਦਾ ਮੇਨ ਦਰਵਾਜ਼ਾ ਹੈ ਨਾ, ਮੇਨ ਗੇਟ ਆ, ਅੰਦਰ ਆਏ ਆ, ਆਲੇ ਦੁਆਲੇ ਕੰਧ ਕੀਤੀ ਹੈ, ਇਸੇ ਤਰ੍ਹਾਂ ਉਸ ਗੜ੍ਹੀ ਦਾ ਇੱਕ ਮੇਨ ਦਰਵਾਜ਼ਾ ਹੈ, ਆਲਾ ਦੁਆਲਾ ਕੰਧ ਕੀਤੀ ਹੋਈ ਹੈ, ਪਿੰਡ ਤੋਂ ਬਾਹਰ ਜਗ੍ਹਾ ਹੈ, ਉੱਚੀ ਜਗ੍ਹਾ ਤੇ ਬਣੀ ਹੈ। ਤੇ ਇਸ ਗੜ੍ਹੀ ਦੀਆਂ ਜਿਹੜੀਆਂ ਕੰਧਾਂ ਨੇ ਤਕਰੀਬਨ 8 ਤੇ 9 ਫੁੱਟ ਦੇ ਕਰੀਬ ਉੱਚੀਆਂ ਨੇ ਕਿ ਅੰਦਰ ਵਾਲੇ ਬਾਹਰ ਨਾ ਦਿਸ ਸਕਣ। ਤੇ ਦੂਸਰਾ, ਮੂਹਰੇ ਵਿਹੜਾ ਛੱਡਿਆ ਹੋਇਆ ਹੈ, ਪਿੱਛੇ ਜੇ ਕਰਕੇ ਇੱਕ ਵੱਡਾ ਸਾਰਾ ਕਮਰਾ ਬਣਿਆ ਹੈ। ਉਸ ਕਮਰੇ ਦੇ ਵਿੱਚੋਂ ਕੱਚੀਆਂ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਨੇ। ਉੱਪਰ ਇੱਕ ਜਿਹਨੂੰ ਆਪਾਂ ਸ਼ਬਦ ਲੋਕ ਚੁਬਾਰਾ ਵਰਤਦੇ ਆ ਤੇ ਇਤਿਹਾਸ ਦੇ ਵਿੱਚ ਸ਼ਬਦ ਮਮਟੀ ਵਰਤਿਆ ਗਿਆ ਹੈ। ਉੱਚੀ ਜਗ੍ਹਾ ਮਮਟੀ ਉੱਪਰ ਬਣੀ ਹੋਈ। ਅੱਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਕਹਿੰਦੇ ਵੀ ਇਸ ਜਗ੍ਹਾ ਤੇ ਸਤਿਗੁਰੂ ਆਏ ਹਨ, ਇਤਿਹਾਸ ਕਹਿੰਦਾ ਜੀ ਆ ਕੇ ਸਾਰਿਆਂ ਨੇ ਪਹਿਲਾਂ ਆਲਾ ਦੁਆਲਾ ਚੈੱਕ ਕੀਤਾ, ਗੜ੍ਹੀ ਨੂੰ ਸਾਰੇ ਪਾਸਿਓਂ ਦੇਖਿਆ। ਸਤਿਗੁਰੂ ਉੱਪਰ ਵੀ ਚੜ੍ਹ ਕੇ ਗੜ੍ਹੀ ਦੇ ਦੇਖਦੇ ਆ। ਇਤਿਹਾਸ ਕਹਿੰਦਾ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਚੌਂਕੜਾ ਮਾਰ ਕੇ ਸਤਿਗੁਰੂ ਬੈਠ ਗਏ। ਸਿੱਖ ਵੀ ਸਤਿਗੁਰਾਂ ਦੇ ਕੋਲ ਬੈਠੇ ਆ। ਅਰਬੀ ਗੁਰਬਾਣੀ ਕਹਿੰਦੀ ਹੈ ਇੱਥੇ ਹੀ ਰਹਿਰਾਸ ਸਾਹਿਬ ਜੀ ਦਾ ਜਾਪ ਹੋਇਆ ਜੀ। ਅੱਲਾ ਯਾਰ ਖਾਂ ਜੋਗੀ ਨੇ ਸ਼ਬਦ ਵਰਤੇ ਆ, ਖੁੱਲ੍ਹੀ ਕਬਰ ਆਰਾਮ ਕੋ ਹਰ ਏਕ ਜਰੀ ਨੇ, ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ। ਸੋ ਦਰ ਦਾ ਦੀਵਾਨ ਲੱਗ ਗਿਆ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਕਹਿੰਦੇ ਨੇ, ਮਿਲ ਜੁਲ ਕਰਕੇ ਸਮੇਂ ਸ਼ਾਮ ਭਜਨ ਗਾਇਆ ਸਭੀ ਨੇ। ਸ਼ਾਮ ਦੇ ਵਕਤ ਨੂੰ ਕਹਿੰਦੇ ਪਰਮਾਤਮਾ ਦੀ ਬੰਦਗੀ ਭਜਨ ਕੀਤਾ। ਗੁਰੂ ਰਾਮਦਾਸ ਜੀ ਦਾ ਬਚਨ ਜੋ ਆਪ ਜੀ ਨਾਲ ਲੈ ਕੇ ਚੱਲਿਆ ਨਾ, ਮਹਾਰਾਜ ਕਹਿ ਰਹੇ ਨੇ, ਜੇ ਸੁਖ ਦੇਤਾ ਤੁਝੈ ਅਰਾਧੀ, ਦੁਖ ਭੀ ਤੁਝੈ ਧਿਆਈ। ਗੁਰਮੁਖੋ, ਸਮਾਂ ਆਇਆ, ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਿੱਖ ਗੜ੍ਹੀ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਪਈਆਂ ਨੇ।
ਆਸਾ ਮਹੱਲਾ ਪਹਿਲਾ। ਸੁਨ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡੀਠਾ ਹੋਏ। ਕਿਤੇ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਸ਼ਬਦ ਪੜ੍ਹੇ ਜਾ ਰਹੇ ਆ ਕਿ ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਰਹਿਰਾਸ ਸਾਹਿਬ ਜੀ ਦੇ ਦੀਵਾਨ ਦੀ ਸਮਾਪਤੀ ਹੋਈ ਆ। ਸਮਾਪਤੀ ਤੋਂ ਬਾਅਦ ਇਤਿਹਾਸ ਕਹਿੰਦੇ ਜੀ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੱਖ ਦੇ ਪਹਿਰਾ ਦੇਣ ਲੱਗੇ ਆ। ਕਈ ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਦੇ ਥੱਲੋਂ ਕੱਪੜਾ ਕੱਢਿਆ, ਜਿਹਨੂੰ ਅੱਲਾ ਯਾਰ ਖਾਂ ਜੋਗੀ ਨੇ ਜੀ ਪੋਸ਼ ਸ਼ਬਦ ਵਰਤੇ ਹੋਏ। ਮੈਂ ਵਾਰ-ਵਾਰ ਤੁਹਾਡੇ ਨਾਲ ਉਹਨਾਂ ਦੇ, ਕਿਉਂਕਿ ਇਹ ਜੋਗੀ ਸਾਹਿਬ ਅਸਲ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਇਹ ਇਸਲਾਮ ਦਾ ਬੰਦਾ ਹੈ ਜੀ, ਮੁਸਲਮਾਨ ਆ। ਇਹਨੇ ਸ਼ਹੀਦੇ ਗੰਜ ਚਮਕੌਰ ਸਾਹਿਬ ਦੀ ਤੇ ਸਰਹੰਦ ਦੀ ਦਾਸਤਾਂ ਇਹਨੇ ਲਿਖੀ ਹੈ। ਉਰਦੂ ਦੇ ਸ਼ਾਇਰ ਨੇ, ਇਸਲਾਮ ਦਾ ਬੰਦਾ ਸੀ। ਜਦੋਂ ਨਾ ਇਸਲਾਮ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਇਹ ਗੁਰੂ ਗੋਬਿੰਦ ਸਿੰਘ ਦੀ ਉਪਮਾ ਲਿਖਦਾ ਹੈ, ਤੇ ਇਸਲਾਮ ਵਾਲਿਆਂ ਨੇ ਇਹਨੂੰ 12 ਸਾਲ ਦੇ ਲਈ ਆਪਣੇ ਧਰਮ ਚੋਂ ਕੱਢ ਦਿੱਤਾ ਸੀ। ਕਹਿੰਦੇ ਬੰਦੇ ਨੂੰ ਧਰਮ ਚੋਂ ਕੱਢੋ ਵੀ ਇਹ ਗੁਰੂ ਗੋਬਿੰਦ ਸਿੰਘ ਦੀ। ਉਹਨੇ ਕਿਹਾ ਵੀ 12 ਸਾਲ ਕੀ, ਤੁਸੀਂ ਚਾਹੇ ਸਾਰੀ ਜ਼ਿੰਦਗੀ ਕਹਿੰਦੇ ਮੈਨੂੰ ਆਪਣੇ ਧਰਮ ਦੇ ਵਿੱਚੋਂ ਕੱਢ ਦਿਓ, ਪਰ ਮੇਰੀ ਜਿਹੜੀ ਕਲਮ ਉਹ ਸੱਚ ਬੋਲੇਗੀ, ਸੱਚ ਬੋਲਣੋਂ ਨਹੀਂ ਹਟ ਸਕਦੀ ਗੀ ਉਹ। ਗੁਰੂ ਗੋਬਿੰਦ ਸਿੰਘ ਦੀਆਂ ਲਿਖਤਾਂ ਨੇ, ਮੈਂ ਲਿਖਣੀਆਂ ਨੇ, ਲਿਖਦਾ ਰਹਾਂਗਾ। ਈਵਨ ਕਿ ਸਾਡਾ ਤਕਰੀਬਨ ਜਿੰਨੇ ਵੀ ਸਾਡੇ ਵਿਦਵਾਨ ਜਾਂ ਕਥਾਵਾਚਕ ਜਿੰਨੇ ਵੀ ਆ ਜਾਂ ਰਾਗੀ ਢਾਡੀ, ਸਭ ਹੀ ਇਸ ਚੀਜ਼ ਨੂੰ ਕੋਟ ਕਰਦੇ ਆ। ਅੱਲਾ ਯਾਰ ਖਾਂ ਜੋਗੀ ਨੇ ਜਿਹੜਾ ਸ਼ਬਦ ਵਰਤਿਆ, ਕਹਿਣ ਲੱਗਾ, ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ, ਪਹਿਰਾ ਲੱਗੇ ਦੇਨੇ ਕੋਈ ਤਲਵਾਰ ਉਠਾ ਕਰ। ਹੁਣ ਕਈ ਉਹ ਸਨ ਜਿੱਥੇ ਜਗ੍ਹਾ ਮਿਲ ਗਈ ਉੱਥੇ ਹੀ ਪੈ ਗਏ। ਯਾਦ ਰੱਖਣਾ, 8 ਮਹੀਨੇ ਹੋ ਗਏ ਕੁਝ ਖਾਧਾ ਪੀਤਾ ਨਹੀਂ, ਸਰੀਰ ਭੁੱਖੇ ਰਹਿੰਦੀ। ਉਸੇ ਤਰ੍ਹਾਂ ਅਨੰਦਪੁਰ ਸਾਹਿਬ ਦੇ ਘੇਰੇ ਤੋਂ ਲੈ ਕੇ ਦੇਖੋ ਕਿਹੋ ਜਿਹਾ ਸਮਾਂ ਹੋਏਗਾ। 6 ਪੋਹ ਸਾਰੀ ਰਾਤ ਜੰਗ ਹੁੰਦਾ ਰਿਹਾ, 7 ਪੋਹ ਦਾ ਸਾਰਾ ਦਿਨ ਜੰਗ ਲੜਦੇ ਰਹੇ। 7 ਪੋਹ ਦੀ ਸ਼ਾਮ ਨੂੰ ਆ ਕੇ ਚਮਕੌਰ ਸਾਹਿਬ ਦੇ ਵਿੱਚ ਵਾਸਾ ਕੀਤਾ। ਇੱਕ ਰਾਤ ਬਾਕੀ ਆ, ਤੜਕੇ ਨੂੰ ਫਿਰ ਜੰਗ ਉੱਡ ਹੈ। ਕਿਹੋ ਜਿਹਾ ਸਮਾਂ ਬਣਿਆ। ਅੱਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਇਤਿਹਾਸ ਕਹਿੰਦਾ ਹੈ 44 ਜਾਣਿਆਂ ਦੀ ਗਿਣਤੀ ਹੈ ਜੀ ਸਤਿਗੁਰਾਂ ਦੇ ਸਮੇਤ, ਮਹਾਰਾਜ ਦੇ ਸਮੇਤ ਨਾ 44 ਜਾਣੇ ਨੇ ਗੜ੍ਹੀ ਦੇ ਅੰਦਰ। ਔਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਈ ਸਿੱਖ, ਹੁਣ ਜਿਵੇਂ ਵੱਡੇ ਸਾਹਿਬਜ਼ਾਦੇ ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ, ਸਤਿਗੁਰੂ ਉੱਪਰ ਨੇ ਮਮਟੀ 'ਚ ਉੱਚੀ ਜਗ੍ਹਾ ਤੇ।
ਕੁਝ ਸਿੰਘ ਜਿੱਥੇ ਜਗ੍ਹਾ ਮਿਲੀ ਆ, ਉੱਥੇ ਹੀ ਕਹਿਣ ਲੱਗੇ ਪੈ ਗਏ ਆ, ਕੋਈ ਉੱਪਰ ਲੈਣ ਵਾਲਾ ਮੋਟਾ ਬਸਤਰ ਨਹੀਂ। ਜੋ ਹਜ਼ੂਰੀਏ ਨੇ ਪੁਲਵਾਸ, ਉਹਨਾਂ ਨਾਲ ਹੀ ਸਰੀਰ ਢੱਕਦੇ ਆ। ਥੱਕੇ ਟੁੱਟੇ ਸਨ, ਅੱਖ ਲੱਗ ਗਈ ਜੀ। ਇਹਨਾਂ ਦੇ ਵਿੱਚੋਂ ਭਾਈ ਕੋਠਾ ਸਿੰਘ, ਭਾਈ ਮਦਨ ਸਿੰਘ, ਸਕੇ ਭਰਾ ਦੋਨੋਂ। ਭਾਈ ਕੋਠਾ ਸਿੰਘ ਤੇ ਮਦਨ ਸਿੰਘ ਜਿਹੜਾ ਗੜ੍ਹੀ ਦਾ ਮੇਨ ਦਰਵਾਜ਼ਾ ਹੈ, ਉਹਦੇ ਸਾਹਮਣੇ ਖੜ੍ਹ ਕੇ ਪਹਿਰਾ ਦੇ ਰਹੇ ਆ, ਸੱਜੇ ਖੱਬੇ ਦੋਨੋਂ ਖੜ੍ਹੇ ਆ। ਅੰਦਰਲੇ ਪਾਸੇ ਜਿਹੜਾ ਦਰਵਾਜ਼ਾ, ਜਿਹੜੀਆਂ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਨੇ, ਇੱਥੇ ਦੋ ਸਿੱਖ ਖੜ੍ਹੇ ਆ, ਭਾਈ ਧੰਨਾ ਸਿੰਘ ਤੇ ਭਾਈ ਸਨਮੁਖ ਸਿੰਘ, ਇਹ ਦੋਨੋਂ ਖੜ੍ਹੇ ਆ। ਤੇ ਇਹਦੇ ਵਿੱਚ ਇਤਿਹਾਸ ਕਹਿੰਦਾ ਭਾਈ ਕਿਰਪਾ ਸਿੰਘ, ਭਾਈ ਧੰਨਾ ਸਿੰਘ, ਭਾਈ ਸਨਮੁਖ ਸਿੰਘ, ਭਾਈ ਕੋਠਾ ਸਿੰਘ, ਮਦਨ ਸਿੰਘ, ਭਾਈ ਬੁੱਢਾ ਸਿੰਘ, ਭਾਈ ਕੀਰਤੀ ਸਿੰਘ, ਦੇਵਾ ਸਿੰਘ, ਸੰਤ ਸਿੰਘ, ਸੰਗਤ ਸਿੰਘ ਜੀ, ਭਾਈ ਮਾਨ ਸਿੰਘ, ਭਾਈ ਆਲਮ ਸਿੰਘ ਜੀ, ਪਿਆਰੇ ਦਇਆ ਸਿੰਘ, ਧਰਮ ਸਿੰਘ, ਭਾਈ ਮੋਹਕਮ ਸਿੰਘ, ਪਿਆਰੇ ਹਿੰਮਤ ਸਿੰਘ ਜੀ, ਪਿਆਰੇ ਸਾਹਿਬ ਸਿੰਘ ਜੀ। ਔਰ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹਨਾਂ ਦੇ ਅੰਦਰ ਜਿਨ੍ਹਾਂ ਨੇ ਪੰਜ ਪਿਆਰਿਆਂ ਤੋਂ ਬਾਅਦ ਅੰਮ੍ਰਿਤ ਛਕਿਆ, ਜਿਨ੍ਹਾਂ ਨੂੰ ਨਾ ਪੰਜ ਮੁਕਤੇ ਸਿੰਘ ਲਿਖਿਆ ਗਿਆ, ਜਿਨ੍ਹਾਂ ਦੇ ਵਿੱਚ ਭਾਈ ਦੇਵਾ ਸਿੰਘ, ਭਾਈ ਰਾਮ ਸਿੰਘ, ਭਾਈ ਟਹਿਲ ਸਿੰਘ, ਭਾਈ ਈਸ਼ਰ ਸਿੰਘ, ਭਾਈ ਫਤਿਹ ਸਿੰਘ ਜੀ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਆ। ਸਾਰੇ ਸਿੰਘਾਂ ਨੇ ਜਿੱਥੇ ਜਿੱਥੇ ਜਗ੍ਹਾ ਮਿਲੀ ਆ, ਅੱਜ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ।